ਲੋਕ ਸਭਾ ਚੋਣਾਂ ਜਿੱਥੇ ਕਿ ਸਿਰ ਤੇ ਹਨ, ਉੱਥੇ ਹੀ TOPNEWS ਵੱਲੋਂ ਹਲਕੇ ਵਿੱਚ ਸਾਡੀ ਟੀਮ ਜਾ ਰਹੀ ਹੈ ਤੇ ਲੋਕਾਂ ਦੇ ਮੂਡ ਬਾਰੇ ਪਤਾ ਲਗਾ ਰਹੀ ਹੈ। ਤੇ ਇਸ ਵਕਤ ਤੁਸੀਂ ਵੇਖ ਰਹੇ ਹੋ ਆਦਮਪੁਰ ਦੇ ਵਿੱਚ ਲੋਕਾਂ ਦਾ ਕਿਹੋ ਜਿਹਾ ਮੂਡ ਹੈ ਤੇ ਸਾਡੇ ਪੱਤਰਕਾਰ ਪੂਜਾ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਲੋਕ ਸਭਾ ਚੋਣਾਂ ਨੂੰ ਹੁਣ ਸਿਰਫ ਇੱਕ ਮਹੀਨਾ ਬਾਕੀ ਰਹਿ ਗਿਆ, ਤਾਂ ਇਸ ਵਕਤ ਅਸੀਂ ਖੜੇ ਆ ਆਦਮਪੁਰ ਦੇ ਮੇਨ ਬਾਜ਼ਾਰ 'ਚ, ਜਿੱਥੇ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ ਤਾਂ ਉਹਨਾਂ ਤੋਂ ਪੁੱਛਾਂਗੇ ਕਿ ਇਸ ਵਾਰ 2024 ਦੀ ਚੋਣਾਂ ਨੂੰ ਲੈ ਕੇ ਕਿਹੜੇ ਉਮੀਦਵਾਰ ਦੀ ਸਭ ਤੋਂ ਜ਼ਿਆਦਾ ਹਵਾ ਆ। ਤਾਂ ਚਲੋ ਚੱਲਦੇ ਆ ਮੇਨ ਬਾਜ਼ਾਰ ਦੇ ਅੰਦਰ, ਤਾਂ ਕਰਦੇ ਆ ਲੋਕਾਂ ਦੇ ਨਾਲ ਗੱਲਬਾਤ।
ਪਤਾ ਨਹੀਂ, ਹੁਣ ਆਦਮੀਆਂ ਨੂੰ ਪਤਾ ਭਾਈ, ਮੈਨੂੰ ਨਹੀਂ ਪਤਾ। ਮੈਂ ਪਾਣ ਹੀ ਨਹੀਂ ਜਾਂਦੀ ਕਦੇ, ਮੈਂ ਨਹੀਂ ਕਦੀ ਗਈ ਕਿਤੇ ਪਾਣ। ਸਾਨੂੰ ਕਿਹੜਾ ਕਿਸੇ ਨੇ ਨਾ ਉਸ ਆਮ ਨੇ ਦੇਣਾ, ਨਾ ਕਾਂਗਰਸ ਨੇ ਦੇਣਾ। ਤੇ ਇਹ ਗੱਲ ਸਹੀ ਕਿ ਨਹੀਂ?
ਬਿਲਕੁਲ, ਬਿਲਕੁਲ।
ਆਪਾਂ ਜਾਂਦੇ ਹੀ ਨਹੀਂ ਕਦੇ।
ਟੀਨੂ ਨੂੰ ਪਾਵਾਂਗੇ ਆਪਾਂ।
ਟੀਨੂ ਨੂੰ?
ਹਾਂਜੀ ਮੈਡਮ, ਆਮ ਆਦਮੀ ਪਾਰਟੀ ਨੂੰ ਪਾਈ ਸੀ।
ਇਸ ਵਾਰ ਵੀ ਆਮ ਆਦਮੀ?
ਆਮ ਆਦਮੀ ਪਾਰਟੀ।
ਯਾਨੀ ਕਿ ਪੂਰਾ ਸਹਿਯੋਗ ਆਮ ਆਦਮੀ।
ਹਾਂਜੀ, ਹਾਂ, ਆਮ ਆਦਮੀ ਟੀਨੂ ਭਾਈ ਦਵਾਂਗੇ।
ਮੈਂ ਤਾਂ ਫਿਲਹਾਲ ਕਿਸੇ ਪਾਰਟੀ ਨੂੰ ਪਸੰਦ ਨਹੀਂ ਕਰਦਾ। ਜੀ। ਕਿਉਂਕਿ ਨਾ ਕਿਸੇ ਦਾ ਆਪਣਾ ਕੋਈ ਸਿਸਟਮ ਹੈਗਾ। ਤੇ I don't think so.
ਪਾਣੀ ਦੇਖਣੀ ਹੈ। ਦੇਖੋ, ਕਾਂਗਰਸ ਨੂੰ ਪਾਉਣ ਦੇਖਾਂਗੇ ਜੀ।
ਕਾਂਗਰਸ ਨੂੰ।
ਅਸੀਂ ਕਾਂਗਰਸ ਨੂੰ ਪਾਵਾਂਗੇ ਜੀ।
ਜੀ।
ਹਾਂਜੀ।
ਕਾਂਗਰਸ ਮਤਲਬ ਰੀਜ਼ਨ ਕਿਉਂ?
ਵੈਸੇ ਹੀ। ਸ਼ੁਰੂ ਸ਼ੁਰੂ ਤੋਂ ਕਾਂਗਰਸ ਹੀ ਹੈ।
ਇਹ ਮਤਲਬ ਕਿ ਸ਼ੁਰੂ ਤੋਂ? ਜੀ।
ਦੇਖੋ ਜੀ, ਇਹ ਤਾਂ ਹੁਣ ਤੇ ਬਹੁਤ ਪਤਾ ਲੱਗੂਗਾ, ਤਿੰਨਾਂ ਦਾ ਜ਼ੋਰ ਤਾਂ ਤਿੰਨਾਂ ਦਾ ਬਹੁਤ ਹੈ।
ਨਹੀਂ, ਸੋਚਿਆ ਨਹੀਂ ਕੁਝ ਕਿ ਇੱਕ ਪਲਾਨ ਬਣਾ ਕੇ ਕਿਹੜੀ ਪਾਰਟੀ ਸਭ ਤੋਂ ਵਧੀਆ ਕੰਮ
ਸਾਰੇ ਅੱਛੇ ਆ, ਸਾਡੇ ਸਾਰੀਆਂ ਪਾਰਟੀ ਅੱਛੀ ਹੈ। ਸਾਨੂੰ ਕਹੀਏ, ਅਸੀਂ ਕਿਸੇ ਨੂੰ ਕਹਿ ਦਈਏ, ਕਾਂਗਰਸ ਵੀ ਅੱਛੀ ਹੈ, ਬੀਜੇਪੀ ਅੱਛੀ ਹੈ, ਦੂਜੀ ਵੀ ਅੱਛੀ ਹੈ, ਸਾਰੀ ਗੱਲ ਇਹ ਝਾੜੂ ਵਾਲੇ ਅੱਛੀ ਹੈ।
ਲੱਗਦਾ ਨਹੀਂ ਕਿ ਪੰਜਾਬ 'ਚ ਕਿਹੜੀ ਸਰਕਾਰ ਨੇ ਜ਼ਿਆਦਾ ਵਧੀਆ ਕੰਮ ਕੀਤਾ ਹੈ?
ਪਤਾ ਨਹੀਂ ਧੀਏ।
ਤੁਸੀਂ ਪੰਜਾਬ 'ਚ ਨਹੀਂ ਰਹਿੰਦੇ?
ਰਹਿੰਦੇ ਆ।
ਫੇਰ ਤੁਹਾਨੂੰ ਪਤਾ ਨਹੀਂ?
ਘੱਟਾ ਹੀ ਏਦਾਂ ਦਾ ਖਿਆਲ ਪੁੱਤ ਰੱਖੀਦਾ।
ਨਹੀਂ ਤਾਂ ਵੋਟ ਪਾਉਣ ਜਾਓਗੇ, ਏਦਾਂ ਨਹੀਂ ਸੋਚਿਆ?
ਜਾਣਾ ਆ, ਵੋਟ ਪਾਉਣ ਤਾਂ ਜਾਣਾ ਆ, ਜਿਹੜੀ ਸਾਡੀ ਕੁਛ ਦਊਗੀ ਸਾਨੂੰ ਉਹੀ ਆ। ਅਸੀਂ ਸਕੂਲੇ ਲੱਗੇ, ਸਾਡੀ 3000 ਸਾਰੀ ਤਨਖਾਹ ਆ। ਇਹ ਵੱਧਦੀ ਨਹੀਂ ਹੈਗੀ, ਕੋਈ ਸਹੂਲਤ ਨਹੀਂ ਹੈਗੀ, ਹਨਾ।
ਯਾਨੀ ਕਿ ਜਿਹੜੀ ਸਰਕਾਰ ਤੁਹਾਨੂੰ ਜ਼ਿਆਦਾ ਵਧੀਆ ਸਹੂਲਤ ਦੇਊਗੀ, ਤੁਸੀਂ ਉਸੇ ਪਾਰਟੀ ਦੇ ਬੰਦੇ
ਉੱਥੇ ਹੀ ਪਾਉਣਾ, ਹਾਂਜੀ, ਉੱਥੇ ਹੀ ਪਾਵਾਂਗੇ।
ਹਾਂ, ਮਹਿੰਗਾਈ ਤਾਂ ਘਟਾਉਂਦੀ ਨਹੀਂ ਸਰਕਾਰ, ਹਨਾ, ਇੰਨੀ ਮਹਿੰਗਾਈ ਕੀਤੀ ਆ।
ਹਾਂ।
ਤੇ ਹੁਣ ਦੇਖਾਂਗੇ, ਜਿਹਨੂੰ ਸਾਡਾ ਕੋਈ ਹੱਲ ਕਰੂਗਾ, ਕੋਈ ਗਰੀਬਾਂ ਦਾ ਮਹਿੰਗਾਈ ਘੱਟ ਕਰੂਗਾ, ਉਹਨੂੰ ਪਾ ਦਾਂਗੇ। ਹਾਂਜੀ।
ਵੈਲਫੇਅਰ ਦੇ ਰਹੇ ਆ, ਪਾਣੀ ਦਾ, ਬਿਜਲੀ ਦਾ, ਤੇ ਬਾਕੀ ਇਹ ਹੈ ਵੀ ਬੇਰੁਜ਼ਗਾਰੀ ਜ਼ਿਆਦਾ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਆਪਣੇ ਬੱਚੇ ਬਾਹਰ ਜਾ ਰਹੇ ਨੇ, ਬਾਹਰ ਜਾ ਕੇ ਵੀ ਧੱਕੇ ਖਾਣ ਵਾਲਾ ਕੰਮ ਹੋਇਆ ਹੈ, ਇੱਥੇ ਕੁਝ ਹੈ ਨਹੀਂ ਹੈ?
ਬੇਰੁਜ਼ਗਾਰੀ ਕਰਕੇ ਤਦ ਹੀ ਬਾਹਰ ਜਾ ਰਹੇ, ਇੱਥੇ ਕੋਈ ਕੰਮ ਨਹੀਂ ਹੈ।
ਵੇਖੋ, ਜਿਹੜੇ ਕੋਈ ਚੰਗੀ ਲੱਗੀ ਉਹਨੂੰ ਪਾ ਦੇਵਾਂਗੇ।
ਕੀ ਲੱਗਦਾ ਕਿ ਹੱਲੇ ਤੱਕ ਜਿਹੜੀ ਸਰਕਾਰ ਹੈ, ਉਹਨਾਂ ਨੇ ਵਧੀਆ ਕੰਮ ਕੀਤਾ?
ਅਜੇ ਤਾਂ ਲੱਗਦਾ ਨਹੀਂ ਕੋਈ। ਸਾਡੇ ਬੱਚਿਆਂ ਨੂੰ ਨੌਕਰੀ ਮਿਲੂਗੀ ਜਿੰਨਾ ਚਿਰ ਵਿਹਲੇ ਬਾਹਰ ਧੱਕੇ ਖਾਂਦੇ ਆ ਪੜ੍ਹ ਲਿਖ ਕੇ। ਹੁਣ ਉਹ ਤੋਂ ਇਲਾਵਾ ਵਧੀਆ ਸਰਕਾਰ ਨਹੀਂ ਆਊਗੀ ਜਿਹੜਾ ਸਾਡੇ ਬੱਚਿਆਂ ਨੂੰ ਨੌਕਰੀ ਦਊਗੀ। ਇੱਕ ਦਾਣੇ ਫ੍ਰੀ ਦਵੋ, ਨੌਕਰੀਆਂ ਦਵੋ, ਸਭ ਹਰ ਕੋਈ ਆਪਣਾ ਬਿੱਲ ਆਪ ਚੁਕਾਊਗਾ, ਨੌਕਰੀ ਕਰਕੇ, ਕੰਮ ਕਰਕੇ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਗਾਂਹ ਪੜ੍ਹਾਊ ਲਿਖਾਊਗਾ। ਜਦ ਉਹਨਾਂ ਕੋਲ ਨੌਕਰੀ ਨਾ ਹੋਈ, ਅਸੀਂ ਬੁੱਢੇ ਹੋ ਗਏ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ, ਠੀਕ ਨਹੀਂ? ਹੁਣ ਗਾਂਹ ਸਾਡੇ ਬੱਚੇ ਬਾਹਰ ਧੱਕੇ ਖਾਂਦੇ ਆ ਦੁਬਈਆਂ ਦੇ ਵਿੱਚ ਪੜ੍ਹ ਲਿਖ ਕੇ। ਫਾਇਦਾ ਤਾਂ ਹੋਇਆ ਹੀ ਨਹੀਂ ਕੋਈ ਪੜ੍ਹਾਈ ਲਿਖਾਈ ਦਾ ਸਾਨੂੰ।
ਲੋਕ ਸਭਾ ਚੋਣਾਂ 2024 ਨੂੰ ਲੈ ਕੇ ਲੋਕਾਂ ਨਾਲ ਗੱਲਬਾਤ ਕੀਤੀ, ਜਿੱਥੇ ਲੱਗਾ ਕਿ ਲੋਕ ਵੀ ਅੱਜਕੱਲ ਬਹੁਤ ਜ਼ਿਆਦਾ ਸਿਆਣੇ ਹੋ ਗਏ ਨੇ, ਉਹ ਵੀ ਸੋਚ ਸਮਝ ਕੇ ਹੀ ਕਿਸੇ ਵੀ ਮੈਂਬਰ ਨੂੰ ਵੋਟ ਪਾਣਗੇ। ਹੁਣ ਦੇਖਣਾ ਬੜਾ ਹੀ ਜ਼ਿਆਦਾ ਦਿਲਚਸਪ ਹੋਊਗਾ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਹੜੇ-ਕਿਹੜੇ ਪਾਰਟੀਆਂ ਨੂੰ ਜ਼ਿਆਦਾ ਵੋਟਾਂ ਪੈਂਦੀ ਤਾਂ ਕਿਹੜੇ-ਕਿਹੜੇ ਫੇਰ ਤੋਂ ਆਪਣੀ ਹਾਰ ਨੂੰ ਕਬੂਲ ਕਰਦੇ। ਬੜਾ ਹੀ ਰੋਮਾਂਚਕ ਇਹ ਫੈਸਲਾ ਦੇਖਣ ਵਾਲਾ ਹੋਊਗਾ ਇਸ ਵਾਰ ਲੋਕ ਸਭਾ ਚੋਣਾਂ ਨੂੰ ਲੈ ਕੇ। ਡੇਲੀ TOPNEWS ਦੇ ਨਾਲ ਮੈਂ ਪੂਜਾ ਢਿੱਲੋਂ, ਕੈਮਰਾਮੈਨ ਦੇ ਨਾਲ ਆਦਮਪੁਰ।